Nawanshahar ropar ਮੁੱਖ ਮਾਰਗ ਤੇ ਸਥਿਤ ਘਈ petrol pump ਦੇ ਨਜ਼ਦੀਕ ਇੱਕ ਸਵਿਫਟ ਕਾਰ ਅਤੇ ਅਲਟੋ ਕਾਰ ਵਿੱਚ ਭਿਆਨਕ ਟੱਕਰ ਹੋ ਗਈ, ਜਿਸ ਵਿੱਚ ਅਲਟੋ ਕਾਰ ਵਿੱਚ ਸਵਾਰ ਦੋ ਵਿਅਕਤੀ ਅਤੇ ਦੋ ਮਹਿਲਾਵਾਂ ਗੰਭੀਰ ਜ਼ਖਮੀ ਹੋ ਗਈਆਂ, ਜਦਕਿ ਇੱਕ ਲੜਕੀ ਦੀ ਮੌਤ ਹੋ ਗਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਅਲਟੋ ਕਾਰ ਜੋ ਕਿ ਬਿਆਸ ਤੋਂ ਨਾਲਾਗੜ੍ਹ ਹਿਮਾਚਲ ਪ੍ਰਦੇਸ਼ ਜਾ ਰਹੀ ਸੀ, ਜਦੋਂ ਇਹ ਕਾਰ ਘਈ petrol pump ਦੇ ਸਾਹਮਣੇ ਪੁੱਜੀ ਤਾਂ ਅੱਗੋਂ ਇੱਕ ਦੂਸਰੀ ਕਾਰ ਜੋ ਕਿ ਸਬਜ਼ੀ ਲੈ ਕੇ ਅਚਾਨਕ ਸੜਕ ਤੇ ਚੜ੍ਹੀ ਤਾਂ ਪਿੱਛੋਂ ਆ ਰਹੀ ਅਲਟੋ ਕਾਰ ਦੀ ਇਸ ਨਾਲ ਟੱਕਰ ਹੋ ਗਈ। ਇਹ ਟੱਕਰ ਇੰਨੀ ਭਿਆਨਕ ਸੀ ਕਿ ਕਾਰਾਂ ਦੇ ਪਰਖੱਚੇ ਤੱਕ ਉੱਡ ਗਏ ਅਤੇ ਅਲਟੋ ਕਾਰ ਪਲਟੀਆਂ ਖਾਂਦੀ ਹੋਈ ਕਾਫੀ ਦੂਰ ਜਾ ਡਿੱਗੀ, ਜਿਸ ਵਿੱਚ ਇੱਕੋ ਪਰਿਵਾਰ ਦੇ ਪੰਜ ਲੋਕ ਸਵਾਰ ਸਨ, ਜਿਨ੍ਹਾਂ ਵਿੱਚ ਚਾਰ ਲੋਕ ਜ਼ਖਮੀ ਹੋ ਗਏ ਅਤੇ ਇੱਕ ਲੜਕੀ ਦੀ ਮੌਤ ਹੋ ਗਈ ਅਤੇ ਸਵਿਫਟ ਕਾਰ ਵਿੱਚ ਸਵਾਰਾਂ ਦੇ ਮਾਮੂਲੀ ਸੱਟਾਂ ਲੱਗੀਆਂ, ਜੋ ਕਿ ਹਸਪੀਟਲ ਤੋਂ ਮੁੱਢਲੀ ਸਹਾਇਤਾ ਲੈ ਕੇ ਚਲੇ ਗਏ ਹਨ।
ਨਹੀਂ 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 ਭਾਜੀ, ਰੋਂਗ ਸਾਈਡ ਨਹੀਂ ਸੀਗੀ। ਜਿਹੜੀ ਉਹ ਗੱਡੀ ਨਾ, ਉਹ ਗੱਡੀ ਇੱਥੇ ਸਬਜ਼ੀ ਲੈ ਕੇ ਜਿਹੜੀ ਥੱਲੇ ਸੀਗੀ, ਹੈ ਨਾ, ਨਿਕਲ ਕੇ ਇਹ ਗੱਡੀ ਇੱਧਰੋਂ ਆਉਂਦੀ ਸੀਗੀ।
ਵਿੱਚ ਲਾ ਕੇ ਇੱਧਰ ਨੂੰ ਘੁੰਮ ਗਈ। ਅੱਛਾ ਅੱਛਾ, ਇਹ ਤੇਜ਼ ਹੋਣੀ ਫਿਰ ਇਹਨਾਂ ਦੇਖਿਆ ਨਹੀਂ।
ਨੰਬਰ ਦੋ ਤੇਜ਼ ਵੀ ਹੋਣੀ ਭਾਜੀ, ਧਿਆਨ ਕਿਤੇ ਆਲੇ ਦੁਆਲੇ ਜਾਂ ਗੱਲਾਂ ਕਰਨੇ 'ਚ ਕੁਛ ਵੀ ਰੱਖ ਲੈ ਕਿਤੇ ਕਿਤੇ।
ਹਾਂ,
ਅਸੀਂ ਮਗਰ ਮਗਰੇ ਸੀਗੇ, ਇਹਦੇ ਨਾਲੇ ਨਾਲ ਸੀਗੇ ਅਸੀਂ ਵੀ, ਹੈ ਨਾ, ਤੇ ਯਕਦਮ ਇਹਨਾਂ ਨੇ ਕਿ ਦੇਖਦੇ ਅੱਖਾਂ ਦੇ ਸਾਹਮਣੇ ਹੀ ਹੋ ਗਿਆ।
ਅੱਛਾ ਅੱਛਾ,
ਇਹ ਗੱਡੀ ਆਪ ਸਿੱਧੀ ਕੀਤੀ ਆਪਾਂ ਭਾਜੀ।
ਅੱਛਾ ਅੱਛਾ,
नहीं, हमने आके उठाई है, हमने आके गाड़ी जो उठाई है
ਕੋਈ ਬਾਤ ਨਹੀਂ, ਕੋਈ
ਹਾਂ ਹਾਂ
पूरी। अब इन्होंने इशारा करा ना ऐसे, गड्डी पूरी पलटी पड़ी थी, एकदम पूरी पलटी हुई थी।
ਹਾਂ, ਪਲਟੀ ਹੋਈ ਸੀ ਗੱਡੀ ਬੜੀ।
आके फिर हम सब ने भैया वगैरह ने उठा के सीधी करी गाड़ी।
ਹਾਂਜੀ, ਸਿੱਧੀ ਕੀ। ਹਾਂਜੀ,
तो ये तो बीच दबे हुए थे। एम्बुलेंस तो कितनी देर बाद आई।
ਅਗਰ ਅਗਰ ਜੇ ਰਾਤ ਹੁੰਦੀ ਨਾ, ਫੇਰ ਨਹੀਂ ਕਿਸੇ ਨੇ ਦੇਖਣਾ ਸੀਗਾ ਇਹਨਾਂ ਨੂੰ ਜੀ।
ना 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 ना, बिल्कुल भी नहीं, बिल्कुल भी नहीं।
ਮਰ ਜਾਣਾ ਸੀਗਾ ਜੀ। ਉਹ ਕੁੜੀ ਕਿਤਾ ਸੀਰੀਅਸ ਸੀਗੀ ਨਾ,
ਉਹਦਾ ਸਿਰ ਫਸ ਗਿਆ ਪਿੱਛੇ, ਬਹੁਤ ਮੁਸ਼ਕਲ ਨਾਲ ਕੱਢੀ।
ਉਹ ਤਾਕੀ ਤਾਂ ਖੁੱਲੀ ਨਹੀਂ ਹਜੇ ਵੀ ਭਾਜੀ, ਉਹ ਨਹੀਂ ਤਾਕੀ ਖੁੱਲੀ। ਅਸੀਂ ਬਥੇਰਾ ਬੱਟ ਸਾਡੇ ਤਾਕੀ ਨੂੰ ਨੂੰ ਉਹ ਨਹੀਂ ਤਾਕੀ ਖੁੱਲੀ ਜੀ।
ਉਹ ਖੁੱਲਣੀ ਨਹੀਂ ਹੈ। ਜੀ।
ਨਾਮ ਏਐਸਆਈ ਕੁਲਦੀਪ ਕੁਮਾਰ ਜੀ।
ਕੁਲਦੀਪ ਜੀ, ਕਿੱਦਾਂ ਐਕਸੀਡੈਂਟ ਹੋਇਆ ਇਹ?
ਇਹ ਮ, ਇੱਧਰ ਜਲੰਧਰ ਸਾਈਡ ਤੋਂ ਆ ਰਹੇ ਸੀ। ਇੱਕ ਆ ਜਿਹੜੀ ਗੱਡੀ ਹੈ, ਇਹ ਸਬਜ਼ੀ ਲੈ ਰਹੇ ਸੀ, ਇਹਨਾਂ ਨੇ ਪਿੱਛੋਂ ਮਾਰੀ ਹੈ, ਜਿੱਦਾਂ ਦੱਸਣ ਮੁਤਾਬਕ ਹੈ ਲੋਕਾਂ ਦੇ। ਅਸੀਂ ਆਹ ਆਲਟੋ ਗੱਡੀ ਜਿੱਦਾਂ ਦੱਸਦੇ ਆ ਲੋਕ, ਅਸੀਂ ਤਾਂ ਬਾਅਦ ਵਿੱਚ ਆਏ ਨਾ ਜੀ।
ਕਿਹਨੇ ਪਿੱਛੇ ਮਾਰਿਆ? ਆਲਟੋ? ਹੂੰ ਠੀਕ ਹੈ। ਜਾਣਾ ਕਿੱਥੇ ਨੂੰ ਸੀ ਆਲਟੋ ਗੱਡੀ ਨਾਲ ਨੇ?
ਇਹ ropar ਸਾਈਡ ਜਾਣਾ ਸੀ ਇਹਨਾਂ ਨੇ ਜੀ, ਨਾਲਾਗੜ੍ਹ ਕਹਿੰਦੇ ਜਾਣਾ ਸੀ।
ਤੇ ਉਹ ਗੱਡੀ ਲੋਕਲ ਲੱਗ ਰਹੀ ਹੈ ਬਲਾਚੌਰ ਦੀ।
ਹਾਂਜੀ, ਉਹ ਉਹ ਦੇਖਦੇ ਆ ਜੀ, ਉਹਦਾ ਬਲਾਚੌਰ ਦਾ ਨੰਬਰ ਹੈ ਉਹਦਾ, ਉਹ ਦੇਖਦੇ ਆ ਐਡਰੈਸ ਕੱਢ ਕੇ ਜੀ ਉਹਦਾ।
ਕੀ ਕਹਿਣਾ ਚਾਹੁੰਦੇ ਹੋ, ਲਗਾਤਾਰ ਹਾਦਸੇ ਵੱਧ ਰਹੇ ਆ, ਕੀ ਅਵੇਅਰ ਕਰਨਾ ਚਾਹੁੰਦੇ ਹੋ ਜਨਤਾ ਨੂੰ?
ਅਸੀਂ ਜਨਤਾ ਨੂੰ ਇਹੀ ਕਹਿਣਾ ਚਾਹੁੰਦੇ ਜੀ, ਸਪੀਡ ਸਲੋ ਰੱਖੋ, ਰੋਂਗ ਸਾਈਡ ਨਾ ਚੱਲੋ। ਇਹੀ ਬੇਨਤੀ ਕਰਦੇ ਹਾਂ ਅਸੀਂ ਪਬਲਿਕ ਨੂੰ ਸਾਰੀ ਨੂੰ ਜੀ। ਜਿੱਥੇ
ਹੁਣ ਇਸ ਆਲਟੋ ਗੱਡੀ ਵਿੱਚ ਜਿਹੜੇ ਸਵਾਰ ਸੀਗੇ, ਬਚਾਅ ਹੋਇਆ ਉਹਨਾਂ ਦਾ?
ਹਾਂ, ਕੁਛ ਸੀਰੀਅਸ ਹੈ, ਇੱਕ ਦੋ ਕਹਿੰਦੇ ਲੜਕੀ ਸੀਰੀਅਸ ਹੈ, ਬਾਕੀ ਠੀਕ ਹੈ ਜੀ।
ਇਹਨਾਂ ਦੇ ਵਿੱਚ?
ਇਹਨਾਂ ਦੇ ਨਹੀਂ ਪਤਾ ਜੀ ਮੈਨੂੰ।
ਇਹਨਾਂ ਦੇ ਠੀਕ ਹੈ ਜੀ।
ਇਹ ਠੀਕ ਹੈ ਜੀ।
ਲੈ ਕੇ ਉੱਥੇ ਤੇ ਚੜੀ ਤੇ ਆਇਆ ਨਾ, ਉਹ ਗੱਡੀ ਆਂਦੀ ਸੀ ਪਿੱਛੇ ਤੇ ਸਪੀਡ ਨਾਲ, ਉਹਨਾਂ ਤੇ ਗੱਡੀ ਨਹੀਂ ਸੰਭਲ ਹੋਈ, ਉਹ ਉਹ ਵਿੱਚ ਪਿੱਛੇ ਵੱਜੀ, ਪਲਟ ਗਈ।
ਅੱਛਾ, ਕਿਤੇ ਗੱਡੀ 'ਚ ਕੌਣ ਕੌਣ ਬੈਠਾ ਸੀ, ਕਿਹੜੇ ਕਿਹੜੇ?
ਹਾਂ, ਇਹਦੇ ਇਹਦੇ 'ਚ ਵੀ ਸ- ਅ, ਪਰਿਵਾਰ ਸੀ, ਉਹਦੇ 'ਚ ਵੀ ਪਰਿਵਾਰ ਸੀ।
ਹਾਂ, ਅੱਛਾ, ਪਰਿਵਾਰ।
ਇਹਦੇ 'ਚ ਸੀ ਅ, ਦੋ, ਇੱਕ ਬੰਦਾ ਤਿੰਨ ਲੇਡੀਆਂ, ਉਹਦੇ 'ਚ ਦੋ ਬੰਦੇ ਤਿੰਨ ਲੇਡੀਆਂ।
ਪਤਾ ਕਿੱਥੇ ਨੂੰ ਜ- ਜਾਣਾ ਸੀ ਇਹਨਾਂ ਨੇ?
ਇਹ ਮੈਂ ਕਿਹਾ ਸਤਸੰਗ ਬਿਆਸ ਤੋਂ ਆਏ ਸੀ ਜੀ, ਜਾਣਾ ਇਹਨਾਂ ਨੇ ਮੈਂ ਕਿਹਾ ਚੰਡੀਗੜ੍ਹ ਉੱਧਰ ਦਾ ਜੀ।
ਤੇ ਬਚਾਅ ਹੋਇਆ ਹੁਣ ਸਾਰਿਆਂ ਦਾ?
ਹਾਂ ਹਾਂ, ਬਚਾਇਆ ਜੀ, ਇੱਕ ਕੁੜੀ ਸੀਰੀਅਸ ਹੈ, ਬਾਕੀ ਬਚਾਇਆ ਬਾ- ਬਾਬੇ ਦੀ ਕਿਰਪਾ।
ਉਹਨੂੰ ਕਿੱਥੇ ਰੈਫਰ ਕੀਤਾ?
ਉਹਨਾਂ ਨੂੰ ਲੈ ਕੇ ਗਏ ਜੀ ਬਲਾਚੌਰ ਸੂਰੀ ਹਸਪੀਟਲ।
ਭਾਈ, ਆਪਣਾ ਨਾਮ ਕਿਆ ਜੀ?
ਮੇਰਾ ਨਾਮ ਭਾਜੀ ਮਨਜੀਤ ਸਿੰਘ ਹੈ ਜੀ।
ਭਾਈ, ਕਿੱਦਾਂ ਐਕਸੀਡੈਂਟ ਹੋਇਆ?
ਇਹ ਭਾਜੀ ਆਪਾਂ ਮਗਰ ਮਗਰੇ ਸੀਗੇ ਤੇ ਇਹ ਗੱਡੀ ਉਹ ਇੱਥੇ ਖੜੀ ਸੀਗੀ, ਇਹ ਪਿੱਛੋਂ ਆ ਕੇ ਲੱਗੀ ਗੱਡੀ ਕਿੱਦਾਂ ਜੀ।
ਕਿਹੜੀ ਗੱਡੀਆਂ ਸੀਗੀਆਂ ਦੋਨੇ?
ਇੱਕ ਆਲਟੋ ਹੈ, ਇੱਕ ਉਹ ਸਵਿਫਟ ਹੈ ਜੀ।
ਇਹ ਕਿੱਥੇ ਨੂੰ ਜਾ ਰਹੇ ਸੀ, ਪਤਾ ਕੁਛ?
ਇੱਧਰੋਂ ਆ ਰਿਹਾ ਸੀ ਬਲਾਚੌਰ ਸਾਈਡ ਤੋਂ, ਇੱਧਰ ਜਾ ਰਿਹਾ ਸੀ ropar ਸਾਈਡ ਨੂੰ।
ਰੋਂਗ ਸਾਈਡ ਤੋਂ ਆ ਰਹੀ ਗੱਡੀ ਆਲਟੋ?
ਨਹੀਂ ਨਹੀਂ, ਰੋਂਗ ਸਾਈਡ ਨਹੀਂ ਸੀਗੀ ਜੀ, ਸਹੀ ਸੀਗੀਆਂ।
ਹਾਂ। ਅੱਛਾ
ਹਾਂਜੀ, ਪਿੱਛੋਂ ਗੱਡੀ ਲੱਗੀ ਆ ਆ ਕੇ ਜੀ।
ਅੱਛਾ, ਪਿੱਛੋਂ ਲੱਗੀ ਗੱਡੀ ਆਲਟੋ।
ਹਾਂਜੀ, ਇਹ ਪਿੱਛੋਂ ਲੱਗੀ ਆ ਕੇ। ਉਹ ਗੱਡੀ ਖੜੀ ਹੋ ਕੇ ਸਬਜ਼ੀ ਲੈ ਕੇ ਤੁਰੀ ਸੀਗੀ ਗੱਡੀ, ਇਹਨਾਂ ਨੇ ਕਿ ਥੱਲੇ ਸੀ ਅਜੇ ਕੱਚੇ ਤੇ ਹੀ, ਤੇ ਇਹ ਪਿੱਛੋਂ ਆ ਕੇ ਗੱਡੀ ਲੱਗੀ।
ਅੱਛਾ, ਪਿੱਛੇ ਆ ਕੇ ਗੱਡੀ।
ਹਾਂਜੀ।
ਗੱਡੀ ਦੇਖ ਰਹੇ ਆ ਕਿ ਕਾਫੀ ਨੁਕਸਾਨ ਹੋ ਗਿਆ, ਗੱਡੀ ਬਿਲਕੁਲ ਖਤਮ ਹੋ ਗਈ ਹੈ।
ਹਾਂਜੀ, ਗੱਡੀ ਤਾਂ ਖਤਮ ਹੈ ਜੀ।
ਗੱਡੀ ਦਾ ਖਤਮ। ਤੇ ਬੰਦੇ ਇਸ ਆਲਟੋ ਗੱਡੀ 'ਚ ਕੌਣ ਕੌਣ ਬੈਠਾ ਸੀਗਾ?
ਗੱਡੀ ਅਸੀਂ ਸਿੱਧੀ ਕੀਤੀ ਹੈ ਜੀ। ਫੈਮਿਲੀ ਸੀਗੀ ਜੀ ਉਹਨਾਂ ਦੀ ਸਾਰੀ। ਹਾਂਜੀ, ਨਾਲਾਗੜ੍ਹ ਦੇ ਹੈ ਜੀ।
ਇੱਕ ਮਾਤਾ ਸੀ, ਦੋ ਕੁੜੀਆਂ ਸੀ, ਇੱਕ ਬੇਟਾ ਸੀ, ਇੱਕ ਆਪ ਸੀ ਉਹ।
ਆਪ ਸੇ ਇਹ ਬਿਆਸ ਤੋਂ ਆ ਰਹੇ ਸੀ,
ਇਹ ਕਿੱਥੋਂ ਆ ਰਹੇ ਸੀਗੇ? ਨਾਲਾਗੜ੍ਹ ਦੇ
ਨਾਲਾਗੜ੍ਹ ਜਾਣਾ।
ਨਾਲਾਗੜ੍ਹ ਜਾਣਾ ਸੀ।
ਨਾਲਾਗੜ੍ਹ ਜਾਣਾ ਸੀਗਾ ਇਹਨਾਂ ਨੇ, ਆਲਟੋ ਗੱਡੀ ਵਾਲੇ ਨੇ।
ਹਾਂਜੀ, ਆਲਟੋ ਗੱਡੀ ਵਾਲਿਆਂ ਨੇ।
ਤੇ ਦੂਏ ਨੇ ਕਿੱਥੇ ਆਣਾ ਸੀਗਾ?
ਉਹ ਤਾਂ ਲੋਕਲ ਹੀ ਹੈ ਜੀ, ਲੋਕਲ ਹੀ ਹੈ ਉਹ ਤਾਂ।
ਉਹ ਤਾਂ ਬਲਾਚੌਰ ਦਾ ਨੰਬਰ ਲੋਕਲ ਹੀ ਹੈ, ਉਹ ਤਾਂ ਇੱਥੇ ਦੇ ਹੋਣੇ ਆ।
ਹਾਂਜੀ,
ਕੀ ਮਤਲਬ ਕਹਿਣਾ ਚਾਹੁੰਦੇ, ਜਿੱਦਾਂ ਐਕਸੀਡੈਂਟ ਵੱਧ ਰਹੇ ਆ?
ਬਸ ਹੁਣ ਕਹਿਣਾ ਕੀ ਆ ਜੀ, ਆਪਣੀ ਸੇਫਟੀ ਆਪਣੇ ਹੱਥ ਹੈ ਜੀ ਹੁਣ ਤਾਂ।
ਸਪੀਡ ਦੀ ਵਜ੍ਹਾ ਨਾਲ ਹੀ ਹੋਇਆ ਜੀ ਉਹ।
ਹਾਂਜੀ, ਸਪੀਡ ਦੀ ਵਜ੍ਹਾ ਨਾਲ ਹੀ ਹੋਇਆ ਜੀ।
ਅੱਛਾ, ਸਪੀਡ ਦੀ ਵਜ੍ਹਾ ਨਾਲ ਹੋਇਆ।
ਹਾਂ, ਸਪੀਡ ਦੀ ਵਜ੍ਹਾ, ਇਹ ਗੱਡੀ ਬਹੁਤ ਹੀ ਤੇਜ਼ ਸੀ।
ਅੱਛਾ, ਆਲਟੋ ਗੱਡੀ ਤੇਜ਼ ਸੀ।
ਹਾਂ, ਉਹ ਪਿੱਛੇ ਤੇ ਉਹਨਾਂ ਨੇ ਹਜਾ ਪਿੱਛੇ ਚੜਾਈ ਹੈ, ਇਹਨੂੰ ਤਾਂ ਚੱਕ ਕੇ ਉਹ ਲੈ ਗਿਆ, ਉੱਥੇ ਲੈ ਗਿਆ ਇਹ ਪਲਟੀ।
ਹਾਂ, ਇਹ ਗੱਡੀ ਤੇਜ਼ ਸੀ। ਇਹ ਨਾ ਕਿੰਨੇ ਉਹਦਾ ਕੋਈ ਕਸੂਰ ਨਹੀਂ ਆ ਸ਼ਿਫਟ ਵਾਲੇ।
ਹਾਂ,
ਆਲਟੋ ਗੱਡੀ ਵਿੱਚ ਕੌਣ ਕੌਣ ਸੀਗੇ ਸਵਾਰ?
ਇਹਦੇ 'ਚ ਇੱਕ ਮਾਤਾ ਸੀ, ਦੋ ਬੇਟੀਆਂ ਸੀ, ਇੱਕ ਬੇਟਾ, ਇੱਕ ਆਪ ਪਰਸਨ।
ਉਹਨਾਂ ਦਾ ਬਚਾਅ ਹੋਇਆ?
ਹਾਂ, ਬਚਾ ਜੀ। ਇੱਕ ਅ, ਲੜਕੀ ਸੀਰੀਅਸ ਹੈ, ਉਹਦੀ ਲੱਤ ਟੁੱਟ ਗਈ ਵੀ ਹੈ, ਸਿਰ 'ਚ ਦਬਾਅ ਆ ਗਿਆ ਵਾ ਉੱਦਾਂ ਸਹੀ।
ਇੱਕ ਕੋਨੇ ਉਹ ਸੀਰੀਅਸ ਹੈ ਲੜਕੀ। ਐਸ
ਉਧਰ ਗੱਡੀ ਵਾਲੇ?
ਉਹਨਾਂ ਉਹ
ਲੱਤਾਂ ਉਹ ਸਹੀ ਹੈ ਜੀ, ਉਹ ਸਹੀ ਹੈ,
ਉਹ ਸਹੀ ਹੈ ਸਾਰੇ।
ਸਾਰੀ ਫੈਮਿਲੀ ਸਹੀ,
ਥੋੜੇ ਲੱਗ ਲਓ,
ਇਹ ਇੱਕ ਕੁੜੀ ਦੀ ਲੱਤ ਹੋਇਆ ਉਹਦੀ।
ਉਹ ਸਹੀ ਹੈ ਉੱਦਾਂ।
ਹਾਂ, ਸਹੀ ਹੈ, ਬੋਲਦੀ ਹੈ, ਚੱਲਦੀ ਹੈ।
ਉੱਦਾਂ ਟੁੱਟੀ ਨਹੀਂ ਹੈਗੀ। ਇਹਦੇ 'ਚ ਦੋ ਕੁੜੀਆਂ ਦੇ ਲੱਤਾਂ ਟੁੱਟ ਗਈਆਂ ਮੈਂ।
ਇਹ ਇਹ ਇੱਧਰ ਇੱਕ ਜ਼ਿਆਦਾ ਸੀਰੀਅਸ ਹੈ ਭਾਜੀ, ਇੱਕ ਜ਼ਿਆਦਾ ਸੀਰੀਅਸ ਹੈ, ਉਹ ਬਲਾਚੌਰ ਸਿਵਲ ਹਸਪੀਟਲ ਗਏ ਆ ਹੁਣ। ਬਾਕੀ ਪਰਮਾਤਮਾ।
ਉੱਥੇ ਦੇਖੋ ਕਿੱਥੇ ਰੈਫਰ ਕਰਦੇ, ਪਰਮਾਤਮਾ ਨੂੰ ਬਚਾ ਲਵੇ ਯਾਰ।
ਨੰਬਰ ਤੇ ਫੋਨ ਨਹੀਂ ਚੱਕਦਾ, ਸੌ ਨੰਬਰ ਤੇ ਫੋਨ ਨਹੀਂ ਚੱਕਦਾ। ਅੱਧਾ ਘੰਟਾ ਐਕਸੀਡੈਂਟ ਹੋਏ ਨੂੰ ਹੋਇਆ, ਕੋਈ ਪੁਲਿਸ ਨਹੀਂ ਆ ਰਹੀ, ਕੋਈ ਐਂਬੂਲੈਂਸ ਨਹੀਂ ਆ ਰਹੀ। ਪੂਰੇ ਅੱਧੇ ਘੰਟੇ ਬਾਅਦ ਗੱਡੀਆਂ ਆਈਆਂ। ਇੰਨੇ ਪਰੇਸ਼ਾਨ, ਜੇ ਪਬਲਿਕ ਨਾ ਗੱਡੀਆਂ ਰੋਕਦੀ, ਬਹੁਤ ਵੱਡਾ ਨੁਕਸਾਨ ਹੋ ਰਿਹਾ ਸੀਗਾ। ਇੰਨੀ ਮਾੜੀ ਘਟੀਆ ਕਾਰਜਕਾਰੀ। ਸਾਰੇ ਲੋਕਾਂ ਨੂੰ ਦੱਸੋ ਜੀ, ਪੁੱਛੋ ਤੁਸੀਂ, ਬਿਆਨ ਲਓ ਕੱਲੇ ਕੱਲੇ ਬੰਦੇ।